ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਵਾਂਗੇ ਬ੍ਰੈਡ ਟਿੱਕੀ। ਆਪਣੇ ਕੋਲ ਆਲੂ ਆ, ਪਿਆਜ਼ ਆ, ਲਾਲ ਮਿਰਚ ਆ ਗ੍ਰਾਈਂਡ ਕੀਤੀ ਹੋਈ ਮਿਕਸੀ ਵਿੱਚ, ਤੇ ਲੂਣ ਮਿਰਚ ਘਰ ਦਾ ਹੀ ਆ, ਮਸਾਲੇ ਸਾਰੇ, ਤੇ ਇੱਕ ਆਪਾਂ ਚਾਟ ਮਸਾਲਾ ਪਾਵਾਂਗੇ। ਤੇ ਪਹਿਲਾਂ ਆਪਾਂ ਬਣਾਵਾਂਗੇ ਖਟਿਆਈ। ਖਟਿਆਈ 'ਚ ਆਪਾਂ ਕੱਲਾ ਗੁੜ ਵੀ ਪਾ ਸਕਦੇ ਆ, ਖੰਡ ਵੀ ਪਾ ਸਕਦੇ ਆ ਆਪਾਂ, ਪਰ ਮਿਕਸ ਬਣਾਵਾਂਗੇ। ਇੱਕ ਗਲਾਸ ਪਾਣੀ ਰੱਖ ਲਿਆ ਸੀ। ਇਹਨਾਂ ਨੂੰ ਪੰਜ ਦਸ ਮਿੰਟ ਤੱਕ ਉਬਾਲੇ ਮਾਰਨ ਦੇਵਾਂਗੇ। ਇਹ ਆਪਾਂ ਪੰਜ ਦਸ ਮਿੰਟ ਤੱਕ ਪਕਾ ਲਈ ਸੀ। ਹੁਣ ਆਪਾਂ ਪਾਵਾਂਗੇ ਇਮਲੀ ਤੇ ਹਰ ਚੀਜ਼ ਆਪਾਂ ਪੁਣ ਕੇ ਪਾਵਾਂਗੇ। ਇਸ ਤੋਂ ਬਾਅਦ ਚ ਪਾਵਾਂਗੇ ਆਰਾਰੋਟ। ਦੇਖ ਸਕਦੇ ਹੋ, ਆਪਣੇ ਕੋਲ ਵਧੀਆ ਹੋ ਗਈ ਤਿਆਰ ਖਟਿਆਈ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਕੇਲਾ। ਆਪਦੀ ਮਰਜ਼ੀ ਪਾ ਸਕਦੇ ਆ, ਆਪਦੀ ਮਰਜ਼ੀ ਨਹੀਂ ਵੀ ਪਾ ਸਕਦੇ ਆ। ਆਪਾਂ ਬ੍ਰੈਡਾਂ ਨੂੰ ਪੀਸ ਕਰ ਲਵਾਂਗੇ, ਕਰਾਂਗੇ ਘਰ ਵਾਲੀ ਮਿਕਸੀ 'ਚ। ਜੇ ਨਹੀਂ ਵੀ ਹੈਗੀ, ਆਪਾਂ ਹੱਥਾਂ ਨਾਲ ਵੀ ਕਰ ਸਕਦੇ ਆ, ਪਰ ਆਪਾਂ ਇਹਦੇ ਨਾਲ ਹੀ ਕਰਾਂਗੇ। ਆਪਾਂ ਸਾਰਿਆਂ ਨੂੰ ਮਿਕਸ ਕਰ ਲਿਆ ਸੀ ਗ੍ਰਾਈਂਡ। ਹੁਣ ਆਲੂ ਆਪਾਂ ਗਲਾਸ ਨਾਲ ਕਰ ਲਏ ਸੀ ਉਹ ਸਾਰੇ ਜ਼ਿਆਦਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਮਸਾਲੇ। ਆਪਾਂ ਇਹਦੇ 'ਚ ਪਾਵਾਂਗੇ ਪਿਆਜ਼, ਥੋੜੀ ਜਿਹੀ ਹਰੀ ਮਿਰਚ ਪੀਸੀ ਹੋਈ, ਥੋੜਾ ਜਿਹਾ ਸੁੱਕਾ ਧਨੀਆ, ਲੋੜ ਅਨੁਸਾਰ ਪਾਣਾ ਵਾ, ਥੋੜਾ ਸਾ ਆਰਾਰੋਟ, ਇਹਦੇ ਨਾਲ ਸਖਤ ਹੋ ਜਾਂਦੀ ਹੈ ਟਿੱਕੀ ਕਿ ਟਿੱਕੀ ਫੈਲ ਰਹੇ ਨਾ, ਤੇ ਥੋੜਾ ਜਿਹਾ ਬੇਕਿੰਗ ਪਾਊਡਰ, ਲੋੜ ਅਨੁਸਾਰ ਪਾਣੀਆਂ ਨੇ ਸਾਰੀਆਂ ਚੀਜ਼ਾਂ। ਤੇ ਹੁਣ ਪਾਵਾਂਗੇ ਆਪਾਂ ਘਰ ਦੇ ਮਸਾਲੇ, ਥੋੜਾ ਜਿਹਾ ਜ਼ੀਰਾ, ਥੋੜਾ ਸਾ ਨਮਕ ਲੋੜ ਅਨੁਸਾਰ, ਥੋੜੇ ਸੀ ਲਾਲ ਪਾਊਡਰ ਮਿਰਚ ਤੇ ਥੋੜਾ ਸਾ ਹਲਦੀ ਪਾਊਡਰ। ਤੇ ਹੁਣ ਪਾਵਾਂਗੇ ਬ੍ਰੈਡਾਂ ਦੇ ਪੀਸ। ਆਟਾ ਗੁੰਨ ਕੇ ਤਿਆਰ ਕਰ ਲਿਆ ਸੀ। ਹੁਣ ਇਹਦੀ ਆਪਾਂ ਬਣਾ ਲਾਂਗੇ ਸ਼ੇਪ। ਆਪ ਦੀ ਮਰਜ਼ੀ, ਕਿਵੇਂ ਮਰਜ਼ੀ ਸ਼ੇਪ ਬਣਾ ਸਕਦੇ ਆ। ਇਹਨਾਂ ਨਾਲ ਆਪਾਂ ਛੋਟੇ ਛੋਟੇ ਜਿਹੇ ਗੋਲ ਗੋਲ ਪੀਸ ਬਣਾਵਾਂਗੇ। ਆ ਤੁਸੀਂ ਦੇਖ ਸਕਦੇ, ਹੱਥ ਮੇਰੇ ਜਮਾਂ ਸੁੱਕਿਆ। ਕੋਈ ਕਹਿੰਦੇ ਨੇ ਤੇਲ ਲਾ ਕੇ ਵੇਲ ਗੋਲ ਸ਼ੇਪ ਬਣਾਓ ਕਿਵੇਂ, ਮੈਂ ਕੁਛ ਵੀ ਨਹੀਂ ਲਗਾਉਂਗੀ। ਆ ਦੇਖ ਲਓ, ਤਾਂ ਵੀ ਸਾਫ਼ ਸਾਫ਼ ਹੱਥ ਰਹਿਣਗੇ। ਆ ਤੁਸੀਂ ਦੇਖ ਸਕਦੇ ਹੋ, ਆਪਾਂ ਗੋਲ ਪੀਸ ਕਰ ਲਏ ਸੀ। ਇਹਨਾਂ ਨੂੰ ਹੁਣ ਆਪਾਂ ਬਣਾਵਾਂਗੇ। ਜੇ ਘੱਟ ਤੇਲ ਲਾਣਾ ਹੈ ਤਾਂ ਫਿਰ ਆਪਾਂ ਤਵੇ ਤੇ ਬਣਾ ਸਕਦੇ ਹਾਂ, ਜੇ ਜ਼ਿਆਦਾ ਲਾਣਾ ਹੈ ਤਾਂ ਆਪਾਂ ਉਹ ਵੀ ਧਰੀ ਹੋਈ ਆ।
ਆ ਇੱਕ ਬਣਾਵਾਂਗੇ ਆਪਾਂ ਹੋਰ ਸ਼ੇਪ ਨਾਲ, ਉਹ ਆਪਾਂ ਇਹਦੇ 'ਚ ਤਲਾਂਗੇ ਬਾਟੀ ਵਿੱਚ। ਆ ਡਬਲ ਰੋਟੀ ਪੀਸ ਆਪਾਂ ਜਿਹੜੇ ਬਚਾ ਕੇ ਰੱਖੇ ਸੀ, ਉਹਨਾਂ ਤੋਂ ਬਣਾਈ ਵਾ ਟਿੱਕੀ। ਇਹ ਅਸੀਂ ਟਿੱਕੀਆਂ ਬਣਾ ਕੇ ਆਪਾਂ ਸਾਰੀਆਂ ਤਿਆਰ ਕਰ ਲਈਆਂ ਸੀ। ਹੁਣ ਆਪਾਂ ਖਵਾ ਕੇ ਦੇਖਾਂਗੇ ਮੇਰੀ ਗੁੜੀਆ ਨੂੰ। ਕਿਵੇਂ ਦੀ ਬਣੀ ਬੇਟਾ?
ਮੰਮਾ, ਬਹੁਤ ਸਵਾਦ।
ਸਾਰੇ ਦੇਖ ਲਓ ਟਿੱਕੀ, ਮੇਰੀ ਗੁੜੀਆ ਕਹਿ ਰਹੀ ਬਹੁਤ ਸਵਾਦ ਬਣੀ ਹੈ, ਤੇ ਮੇਰੇ ਤਰੀਕੇ ਨਾਲ ਬਣਾ ਕੇ ਇੱਕ ਵਾਰੀ ਜ਼ਰੂਰ ਦੇਖਿਓ। ਮੈਂ ਦੋ ਤਰ੍ਹਾਂ ਬਣਾ ਕੇ ਦੇਖੀ ਸੀ, ਤਵੇ ਤੇ ਵੀ ਤੇ ਉਹ ਬਾਟੀ 'ਚ ਵੀ ਤਲ ਕੇ ਦੇਖੀ ਸੀ, ਤੇ ਸਾਰੇ ਟਿੱਕੀਆਂ ਤਿਆਰ ਵਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।